ਬਿਹਾਰ ਦੀ ਵੋਟਰ ਸੂਚੀ ਸੋਧ ਨੂੰ ਲੈ ਕੇ ਸੰਸਦ ਵਿੱਚ ਡੈੱਡਲਾਕ ਜਾਰੀ ਰਿਹਾ। ਸਰਕਾਰ ਵੱਲੋਂ ਇਸ ਤੇ ਚਰਚਾ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਰਤ ਨੂੰ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਾਇਆ ਜਾਵੇਗਾ। ਸੁਪਰੀਮ ਕੋਰਟ ਨੇ ਕਿਹਾ ਕਿ ਸਿੱਖਿਆ ਤੋਂ ਵਾਂਝੇ ਅਨਾਥ ਬੱਚਿਆਂ ਦਾ ਸੂਬਾ ਸਰਕਾਰਾਂ ਸਰਵੇਖਣ ਕਰਵਾਉਣ। ਬੀਜਾਪੁਰ ਵਿਖੇ 15 ਲੱਖ ਇਨਾਮੀ ਵਾਲਾ ਇੱਕ ਨਕਸਲੀ ਮਾਰਿਆ ਗਿਆ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਹਦਾਇਤ ਕੀਤੀ ਹੈ ਕਿ ਬਿਹਾਰ ਦੇ ਬਾਹਰ ਕੀਤੇ ਗਏ 65 ਲੱਖ ਵੋਟਰਾਂ ਦਾ ਵੇਰਵਾ 3 ਦਿਨਾਂ ਅੰਦਰ ਪੇਸ਼ ਕਰੇ। ਮੱਧ ਪ੍ਰਦੇਸ਼ ਵਿੱਚ ਮੰਗੇਤਰ ਨਾਲ ਘੁੰਮਣ ਗਈ ਦਲਿਤ ਮੁਟਿਆਰ ਨਾਲ ਸਮੂਹਕ ਜਬਰ ਜਨਾਹ ਕੀਤਾ ਗਿਆ। ਆਰਬੀਆਈ ਨੇ ਨਵੇਂ ਨਿਯਮ ਬਣਾਏ ਹਨ ਕਿ ਜੋ ਵਿਅਕਤੀ ਮਾਰਿਆ ਗਿਆ ਹੈ, ਉਸ ਦੇ ਬੈਂਕ ਖਾਤੇ ਦਾ ਕਲੇਮ ਕਰਨਾ ਹੁਣ ਆਸਾਨ ਹੋ ਜਾਵੇਗਾ। ਭਾਰੀ ਮੀਂਹ ਦੇ ਕਾਰਨ ਟਮਾਟਰਾਂ ਦੀ ਫਸਲ ਨੂੰ ਨੁਕਸਾਨ ਪੁੱਜਾ ਹੈ। ਇਸ ਕਾਰਨ 120 ਰੁਪਏ ਕਿਲੋ ਤੱਕ ਟਮਾਟਰ ਵਿਕ ਰਹੇ ਹਨ। ਮੁਹੰਮਦ ਸਿਰਾਜ ਆਈਸੀਸੀ ਰੈਂਕਿੰਗ ਦੇ ਕੈਰੀਅਰ ਵਿੱਚ 15ਵੇਂ ਸਥਾਨ ਤੇ ਪਹੁੰਚ ਗਿਆ ਹੈ। ਵੈਨਕੂਵਰ ਏਅਰਪੋਰਟ ਤੋਂ 29 ਕਿਲੋ ਨਸ਼ੀਲੇ ਪਦਾਰਥ ਬਰਾਮਦ।